ਤਾਂ ਦੋਸਤੋ, ਆਪਾਂ ਤਾਂ ਐਂ ਹੀ ਸਮਝਦੇ ਰਹੇ ਵੀ ਅੰਬਾਨੀਆਂ ਨੇ 74 ਕਰੋੜ ਰੁਪਈਆ ਦਿੱਤਾ ਰਿਹਾਨਾ ਨੂੰ, ਪਰ ਇਹ ਗੱਲ ਸੱਚੀ ਨਹੀਂ। ਰਿਹਾਨਾ ਨੂੰ 74 ਕਰੋੜ ਰੁਪਈਆ ਨਹੀਂ ਦਿੱਤਾ, ਰਿਹਾਨਾ ਤਾਂ ਸਗੋਂ 1000 ਕਰੋੜ ਰੁਪਈਆ ਆਪਣੇ ਇੰਡੀਆ ਚੋਂ ਕਮਾ ਕੇ ਲੈ ਗਈ। ਉਹ ਕਿਵੇਂ ਦੋਸਤੋ? ਰਿਹਾਨਾ ਕੋਲ ਘੱਟੋ ਘੱਟ 12,000 ਕਰੋੜ ਨੈਟਵਰਥ ਆ ਉਹਦੀ। ਸਾਲਾਨਾ ਜੇਕਰ ਆਮਦਨ ਦੀ ਗੱਲ ਕੀਤੀ ਜਾਵੇ ਤਾਂ 12,000 ਕਰੋੜ ਆ। ਉਹ ਇਕੱਲੇ ਗਾਣਿਆਂ ਤੋਂ ਨਹੀਂ ਕਮਾਉਂਦੀ, ਉਸ ਦਾ ਇੱਕ ਬਿਊਟੀ ਬ੍ਰਾਂਡ ਆ ਜਿਸ ਨੂੰ ਕਿ ਫੈਂਟੀ ਬਿਊਟੀ ਦੇ ਨਾਂ ਨਾਲ ਜਾਣਿਆ ਜਾਂਦਾ ਹੈ, ਜੋ ਕਿ ਬਾਹਰਲੇ ਮੁਲਕਾਂ ਵਿੱਚ ਕਾਫੀ ਪ੍ਰਸਿੱਧ ਹੈ ਤੇ ਉਹ ਹੁਣ ਇੰਡੀਆ ਦੇ ਵਿੱਚ ਵੀ ਪ੍ਰਸਿੱਧ ਕਰਨਾ ਚਾਹੁੰਦੀ ਹੈ। ਰੀਜਨ ਕੀ ਹੈ? ਕਿਉਂਕਿ ਦੋਸਤੋ, ਜਿਹੜਾ ਰਿਹਾਨਾ ਦਾ ਫੈਂਟੀ ਬਿਊਟੀ ਬ੍ਰਾਂਡ ਹੈ ਉਸ ਨੂੰ ਸਫੋਰਾ ਚਲਾਉਂਦਾ ਹੈ ਤੇ ਸਫੋਰਾ ਉਸ ਨੂੰ ਵੇਚਦਾ ਹੈ, ਤੇ ਜਿਹੜਾ ਸਫੋਰਾ ਹੈ ਉਸ ਦੀ ਜਿਹੜੀ ਕਾਪੀਰਾਈਟ, ਇੰਡੀਆ ਦੇ ਕਾਪੀਰਾਈਟ ਖਰੀਦੇ ਨੇ ਆਪਣੇ ਭਰਾ ਅਨਿਲ ਅੰਬਾਨੀ ਨੇ। ਤਾਂ ਜਿਸ ਕਰਕੇ ਰਿਹਾਨਾ ਆਪਣੇ ਭਰਾ ਅਨਿਲ ਅੰਬਾਨੀ ਦੀ ਸ਼ਾਦੀ ਤੇ ਆਈ, ਉਸ ਦਾ ਵੱਡਾ ਕਾਰਨ ਸੀ ਉਸ ਦਾ ਫੈਂਟੀ ਬਿਊਟੀ ਬ੍ਰਾਂਡ। ਉਸ ਨੇ ਇੱਥੇ ਪਰਫਾਰਮ ਕੀਤਾ। ਉਸ ਨੇ ਇੱਥੇ ਸਿਰਫ ਪਰਫਾਰਮ ਹੀ ਨਹੀਂ ਕੀਤਾ, ਉਸ ਨੇ ਆਪਣੇ ਬ੍ਰਾਂਡ ਨੂੰ ਪ੍ਰਮੋਟ ਵੀ ਕੀਤਾ। ਇਹਦੇ ਵਿੱਚ ਫਾਇਦਾ ਕਿਹਦਾ ਕਿਹਦਾ ਹੋ ਗਿਆ? ਇਸ ਦੇ ਵਿੱਚ ਫਾਇਦਾ ਰਿਹਾਨਾ ਦਾ ਫੈਂਟੀ ਬਿਊਟੀ ਬ੍ਰਾਂਡ ਦਾ ਹੋ ਗਿਆ, ਉਸ ਤੋਂ ਬਾਅਦ ਸਫੋਰਾ ਦਾ ਹੋ ਗਿਆ, ਉਸ ਤੋਂ ਬਾਅਦ ਅਨਿਲ ਅੰਬਾਨੀ ਦਾ ਹੋ ਗਿਆ। ਕਿਉਂਕਿ ਜੇਕਰ ਰਿਹਾਨਾ ਦਾ ਫੈਂਟੀ ਬਿਊਟੀ ਬ੍ਰਾਂਡ ਇੰਡੀਆ ਦੇ ਵਿੱਚ ਚੱਲੂਗਾ ਤੇ ਉਸ ਦਾ ਸਿੱਧਾ ਸਿੱਧਾ ਫਾਇਦਾ ਅਨਿਲ ਅੰਬਾਨੀ ਨੂੰ ਹੋਵੇਗਾ, ਕਿਉਂਕਿ ਅਨਿਲ ਅੰਬਾਨੀ ਨੇ ਉਹਨਾਂ ਦੇ ਕਾਪੀਰਾਈਟ ਅਧਿਕਾਰ ਖਰੀਦੇ ਹੋਏ ਨੇ। ਇਸ ਕਰਕੇ ਸਿੱਧਾ ਸਿੱਧਾ ਫਾਇਦਾ ਅਨਿਲ ਅੰਬਾਨੀ ਨੂੰ ਹੋਵੇਗਾ। ਇਸ ਕਰਕੇ ਰਿਹਾਨਾ ਦੋਸਤੋ ਵਿਆਹ ਤੇ ਆਈ ਸੀ। ਜਿਹੜਾ 74 ਕਰੋੜ ਰੁਪਈਆ ਦਿੱਤਾ ਸੀ, ਉਹ ਜਿਵੇਂ ਕਿ ਆਪਣੇ ਕੋਈ ਮਹਿਮਾਨ ਆ ਜਾਂਦਾ ਤੇ ਆਪਾਂ ਪਿਆਰ ਵਜੋਂ 100-200 ਰੁਪਈਆ ਨਹੀਂ ਦੇ ਦਿੰਦੇ, ਉਹਨਾਂ ਨੇ ਜਸਟ ਇੱਕ ਪਿਆਰ ਵਜੋਂ ਉਹਨਾਂ ਨੂੰ 74 ਕਰੋੜ ਰੁਪਈਆ ਦੇਤਾ ਵੀ ਇਹ ਸਾਡਾ ਪਿਆਰ ਆ ਭੈਣ, ਤੂੰ ਲੈ ਜਾ। ਨਾਲੇ ਤਾਂ ਉਹਨਾਂ ਨੇ, ਅਨਿਲ ਅੰਬਾਨੀ ਨੇ ਆਪਦਾ ਬ੍ਰਾਂਡ ਪ੍ਰਮੋਟ ਕਰਵਾ ਲਿਆ। ਹੁਣ ਅਨਿਲ ਅੰਬਾਨੀ ਨੇ ਰਿਹਾਨਾ ਦੀ ਪਰਫਾਰਮੈਂਸ ਤੋਂ ਘੱਟੋ ਘੱਟ ਵੀ 1000 ਕਰੋੜ ਕਮਾਉਣਾ ਤੇ ਰਿਹਾਨਾ ਨੇ ਵੀ 1000 ਕਰੋੜ ਹੀ ਕਮਾਉਣਾ, ਕਿਉਂਕਿ ਇੰਡੀਆ ਦੀਆਂ ਕੁੜੀਆਂ ਤਾਂ ਪਾਗਲ ਹੋ ਜਾਣਗੀਆਂ ਹਨਾ ਵੀ ਲੈ ਵੀ ਫੈਂਟੀ ਬਿਊਟੀ ਬ੍ਰਾਂਡ ਦਾ ਹੁਣ ਅਸੀਂ ਪ੍ਰੋਡਕਟ ਲਾਇਆ ਕਰਾਂਗੀਆਂ, ਮੂੰਹ ਚਮਕਾਇਆ ਕਰਾਂਗੀਆਂ, ਫੈਂਟੀ ਬਿਊਟੀ ਨਾਂ ਦਾ ਪ੍ਰੋਡਕਟ ਲਾਇਆ ਕਰਾਂਗੀਆਂ ਹਨਾ। ਹੁਣ ਫੈਂਟੀ ਬਿਊਟੀ ਹੋਈ ਜਾਂਦੀ ਉਦਣ ਦੀ ਇੰਡੀਆ ਦੇ ਵਿੱਚ ਜਿੱਦਣ ਦੀ ਰਿਹਾਨਾ ਨੇ ਆਣ ਕੇ ਤੇ ਪਰਫਾਰਮੈਂਸ ਕੀਤੀ ਆ। ਤਾਂ ਦੋਸਤੋ, ਆਹ ਕਾਰਨ ਸੀਗਾ। ਇਹ ਲੋਕ ਕੀ ਕਰਦੇ ਆ, ਇਦਾਂ ਹੀ ਆਪਾਂ ਨੂੰ ਬਣਾਉਂਦੇ ਆ ਤੇ ਆਪ ਬਿਜ਼ਨਸ ਕਰ ਜਾਂਦੇ ਆ। ਇਹ ਸਕਿੱਲ ਬਹੁਤ ਵਧੀਆ ਲੱਗੀ ਮੈਨੂੰ ਅਨਿਲ ਅੰਬਾਨੀ ਦੀ। ਜੇਕਰ ਤੁਹਾਡੇ ਪੱਲੇ ਪਈ ਹੋਵੇ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। Thank you so much.